ਆਹ ਆ ਜੀ ਸਫੇਦ ਮੁਸਲੀ, ਇਹਦੇ ਮੈਂ ਤੁਹਾਨੂੰ ਫਾਇਦੇ ਦੱਸਣ ਜਾ ਰਿਹਾ ਹਾਂ। ਜਿਨ੍ਹਾਂ ਵੀਰਾਂ ਦਾ ਲਿੰਗ ਦੇ ਵਿੱਚ ਤਣਾਅ ਨਹੀਂ ਆਉਂਦਾ, ਜਾਂ ਸੈਕਸ ਕਰਨ ਤੋਂ ਪਹਿਲਾਂ ਤਣਾਅ ਨਹੀਂ ਆਉਂਦਾ, ਜਾਂ ਸੈਕਸ ਕਰਨ ਦੇ ਦੌਰਾਨ ਲਿੰਗ ਦੇ ਵਿੱਚ ਢਿੱਲਾਪਨ ਰਹਿੰਦਾ ਹੈ, ਉਹਨਾਂ ਵੀਰਾਂ ਵਾਸਤੇ ਬਹੁਤ ਹੀ ਵਧੀਆ ਜੜੀ ਬੂਟੀ ਆ। ਨੰਬਰ 2 ਤੇ ਜਿਨ੍ਹਾਂ ਵੀਰਾਂ ਦੇ ਸ਼ੁਕਰਾਣੂ ਨਹੀਂ ਬਣ ਰਹੇ, ਸਪਰਮ ਕਾਊਂਟ ਨਿਲ ਨੇ, ਉਹਨਾਂ ਵਾਸਤੇ ਵੀ ਇਹ ਬਹੁਤ ਹੀ ਵਧੀਆ ਜੜੀ ਬੂਟੀ ਆ। ਨੰਬਰ 3, ਇਹ ਹਾਰਮੋਨ ਸਿਸਟਮ ਨੂੰ ਵੀ ਸਹੀ ਕਰਦੀ ਆ। ਨੰਬਰ 4, ਜਿਨ੍ਹਾਂ ਵੀਰਾਂ ਦੀ ਸੈਕਸ ਦੀ ਫੀਲਿੰਗ ਨਹੀਂ ਆਉਂਦੀ, ਕਾਮ ਦੀ ਉਤੇਜਨਾ ਨਹੀਂ ਆਉਂਦੀ, ਦਿਲ ਨਹੀਂ ਕਰਦਾ ਸੈਕਸ ਕਰਨ ਨੂੰ, ਉਹਨਾਂ ਵੀਰਾਂ ਵਾਸਤੇ ਵੀ ਬਹੁਤ ਹੀ ਵਧੀਆ ਜੜੀ ਬੂਟੀ ਆ। ਸੈਕਸ ਕਰਨ ਨੂੰ ਦਿਲ ਕਰੇਗਾ, ਕਾਮ ਉਤੇਜਨਾ ਵਧਾਏਗੀ ਇਹ ਜੜੀ ਬੂਟੀ। ਰੋਜ਼ਾਨਾ ਤੁਸੀਂ ਸਫੇਦ ਮੁਸਲੀ ਨੂੰ 50 ਗ੍ਰਾਮ ਸਫੇਦ ਮੁਸਲੀ ਲੈ ਕੇ 50 ਗ੍ਰਾਮ ਧਾਗੇ ਵਾਲੀ ਮਿਸ਼ਰੀ ਮਿਲਾ ਕੇ ਸਵੇਰੇ ਸ਼ਾਮ ਇੱਕ ਇੱਕ ਚਮਚ।